ਲਓ ਵੀ ਦੋਸਤੋ, ਅੱਜ ਆਪਾਂ ਗੁਰਵਿੰਦਰ ਨੂੰ ਮਿਲਾਉਂਦੇ ਆ ਤੇ ਕਾਸੇ 'ਚ ਕੁਛ ਲਾ ਦਿੰਦਾ ਤੇ ਅੱਜ ਮਟਰਾਂ 'ਚ ਕੱਦੂ ਲਾਈ ਬੈਠਾ। ਹਜੇ ਤੁਸੀਂ ਵੇਖ ਲਓ ਵੀ ਕੱਦੂ ਪਹੁੰਚੇ ਵੀ ਨਹੀਂ ਤੇ ਪਰ ਕੱਦੂ ਇੱਧਰ ਦਿਖਾ ਦਿੰਦੇ ਆ ਤੁਹਾਨੂੰ। ਆਹ ਦੇਖ ਲਓ ਇੱਧਰ ਕੱਦੂ ਐਡੇ ਐਡੇ ਕਰੀ ਬੈਠਾ, ਆਹ ਦੇਖ ਲਓ ਇੱਧਰ ਬਾਈ, ਤੇ ਆਹ ਪੋਲੀਥੀਨ ਲਾਈ ਬੈਠਾ ਉੱਤੇ। ਬਾਈ ਗੁਰਵਿੰਦਰ, ਇਹ ਕੀ ਸਿਸਟਮ ਆ ਬਾਈ ਯਾਰ?
ਇਹ ਬਈ ਠੰਡ ਤੋਂ ਬਚਾਉਣ ਵਾਸਤੇ ਲੋ ਟਰਨਲ ਲਾਇਆ ਆਪਾਂ, ਇਹਨੂੰ ਪਲਾਸਟਿਕ ਸੀਟ ਕਹਿ ਦਿੰਦੇ ਆ। ਤੇ ਇਹਦੇ ਨਾਲ ਮੰਨ ਲਓ ਠੰਡ ਠੰਡ ਦਾ ਸੀਜ਼ਨ ਵਿੱਚ ਵਧੀਆ ਰਹਿੰਦੇ ਆ।
ਵਧੀਆ ਰਹਿੰਦੇ ਇਹ।
ਹਾਂ, ਜਦੋਂ ਇਹ ਫਰਵਰੀ ਦੇ ਵਿੱਚ ਸੀਜ਼ਨ ਠੰਡ ਦਾ ਖਤਮ ਹੋ ਗਿਆ, ਉਦੋਂ ਇਹਨੂੰ ਓਪਨ ਕਰ ਦਾਂਗੇ।
ਤੇ ਇਹ ਬਾਈ ਗੁਰਵਿੰਦਰ ਮਗਰੋਂ ਵੀ ਯਾਰ ਕੱਦੂ ਤਾਂ ਲਾ ਸਕਦਾ ਤੂੰ ਵਿੱਚ ਹੀ, ਕੀ ਚੱਕਰ ਹੈ ਇਹ?
ਐ ਨਾ ਬਈ ਇਹ ਫਿਰ ਗੇਤੇ ਆ ਜਾਣਗੇ ਜਦੋਂ ਮਗਰੋਂ ਲਾਵਾਂਗੇ ਬਈ, ਜਨਵਰੀ ਫਰਵਰੀ 'ਚ ਲੋਕ ਲਾਉਣ ਲੱਗਣਗੇ, ਫਰਵਰੀ 'ਚ ਆਪਣੇ ਜਨਵਰੀ ਦੇ ਲਾਸਟ 'ਚ ਵੇਚਣ ਲੱਗ ਜਾਣਗੇ।
ਉਦੋਂ ਨੂੰ ਕਮਾਈ ਸ਼ੁਰੂ ਹੋ ਜਾਊਗੀ।
ਹਾਂ,
ਤੇ ਫਿਰ ਜਿਹੜੇ ਮਟਰ ਆ ਹੁਣ?
ਇਹ ਮਟਰ ਆ ਬਈ, ਮਟਰ ਇਹ ਫਿਰ ਆਹ ਜਿਹੜਾ ਹੁਣ ਥਾਂ ਵਿੱਚ ਖਾਲੀ ਛੱਡਣਾ ਪੈਣਾ ਸੀਗਾ 8 ਫੁੱਟ ਦਾ ਕੱਦੂਆਂ ਵਾਸਤੇ, ਇਹ ਜਦੋਂ ਨੂੰ ਕੱਦੂਆਂ ਨੇ ਆਹ 8 ਫੁੱਟ ਦੇ ਵਿੱਚ ਆਉਣਾ, ਉਦੋਂ ਨੂੰ ਆਪਣਾ ਮਟਰ ਦੀ ਫਸਲ ਜਿਹੜੀ ਇਹ ਆਪਣਾ ਝਾੜ ਦੇ ਜੂਗੀ ਸਾਰੇ।
ਹਾਂ, ਹੂੰ ਹੂੰ ਝਾੜ ਦੇ ਜੂਗੀ।
ਹਾਂ, 3 ਮਹੀਨਿਆਂ ਦੀ ਮਟਰਾਂ ਦੀ ਫਸਲ ਆ ਬਈ, 3 ਮਹੀਨਿਆਂ ਤੋਂ ਇਹ ਜਿਹੜੇ ਕੱਦੂ ਇਹਨਾਂ ਦੇ ਵਿੱਚ ਆਉਣਗੇ।
ਠੀਕ ਆ।
ਮੁੜ ਕੇ ਇਹ ਮਟਰ ਜਦੋਂ ਫਸਲ ਝਾੜ ਦੇਗੀ, ਇਹਨੂੰ ਵਾਹ ਦਾਂਗੇ ਤੇ ਆਹ ਖੁੱਲੇ ਥਾਂ 'ਚ ਕੱਦੂ ਆ ਜਾਣਗੇ।
ਹੂੰ ਹੂੰ ਅੱਛਾ, ਹੁਣ ਜਿਹੜੇ ਮਟਰ ਆ ਤੇਰੇ ਜਮਾਂ ਤਿਆਰ ਆ, ਇਹ ਹੁਣ ਵਿਕ ਜਾਣਗੇ, ਉਦੋਂ ਨੂੰ ਖਤਮ ਹੋ ਜੂਗੀ।
ਹਾਂ, ਤਿਆਰ ਆ ਬਈ ਇਹ,
ਤੇ ਜਿਹੜੀਆਂ ਕੱਦੂਆਂ ਦੀਆਂ ਵੱਲਾਂ ਇਹ ਉਨੀ ਉਨੀ ਵਿੱਥ ਤੇ ਪਹਿਲਾਂ ਹੀ ਲਾ ਲੀਆਂ ਵੀ ਇੱਥੋਂ ਤੱਕ ਆਉਣਗੀਆਂ ਇਹ
ਉਹ ਇਹਨੂੰ ਖਤਮ ਹੋ ਜੂਗਾ। ਹਾਂ ਹਾਂ ਹਾਂ, ਇਹ ਦੋਨਾਂ ਪਾਸੇ ਕਵਰ 8 ਫੁੱਟ ਦਾ ਬੈੱਡ ਆ ਬਈ ਦੋਨਾਂ ਨੂੰ ਇਹ।
8 ਫੁੱਟ ਦਾ।
ਹਾਂ
ਠੀਕ ਆ। ਅੱਛਾ, ਉਦੋਂ ਬਾਅਦ ਇਹ ਕਵਰ ਹੋ ਗਿਆ, ਲਿਫਾਫੇ ਲਾ ਦਾਂਗੇ ਜਦੋਂ ਗਰਮੀ ਹੋ ਜਾਣੀ ਉਹਨੂੰ ਖੁੱਲੀਆਂ ਹੋ ਜਾਣਗੀਆਂ ਤੇ ਇੱਧਰ ਆ ਜਾਣਗੀਆਂ।
ਹਾਂ ਹਾਂ, ਫਰਵਰੀ ਮਾਰਚ 'ਚ ਖੁੱਲੀਆਂ ਹੋ ਜਾਣਗੀਆਂ ਤੇ ਹਾਂ, ਤੇ ਇੱਥੇ ਆਪਾਂ ਰੂਟਾਵੀਟਰ ਮਾਰ ਦਾਂਗੇ।
ਠੀਕ ਆ। ਕਿੰਨਾ ਵਾਹਣਾ ਬਾਈ ਜਿਹੜਾ ਇਹ ਡਬਲ ਕੀਤੀ ਹੈ ਸਬਜ਼ੀ?
ਇਹ ਕਿੱਲਾ ਸਵਾ ਕਿੱਲਾ ਬਈ ਕੱਦੂ ਕੱਦੂ ਵਾਲਾ।
ਸਵਾ ਕਿੱਲਾ ਕੱਦੂਆਂ ਕੱਦੂਆਂ ਦਾ। ਤੇ ਬਾਈ ਇਹਦੇ ਚੋਂ ਮੰਨ ਕੇ ਚੱਲ ਹੁਣ ਜੇ ਆਪਾਂ ਮੋਟਾ ਜਿਹਾ ਪੁੱਛ ਲਈਏ ਹਿਸਾਬ ਕਿਤਾਬ, ਮਟਰ ਆ ਜਿਹੜੇ ਕਿੰਨੀ ਕੁ ਆਮਦਨ ਕਰ ਦੇਣਗੇ ਕਿੱਲੇ ਦੀ?
ਹਾਂ ਹਾਂ ਬਈ, ਇਹਦਾ ਰੇਟ ਤੇ ਹੁੰਦਾ, ਕਈ ਵਾਰ ਤਾਂ ਮਿੱਟੀ ਹੋ ਜਾਂਦੀ ਹੈ ਤੇ ਕਈ ਵਾਰ ਜਿਵੇਂ ਹੁਣ ਰੇਟ ਸੋਹਣਾ ਤਾਂ 70,000 ਦੇ 80,000 ਦੇ ਕੱਦੂ ਕੱਦੂਆਂ ਵਿੱਚੋਂ ਨਿਕਲੇ ਆਉਣਗੇ।
ਹੂੰ ਹੂੰ 70-80 ਦੇ ਨਿਕਲੇ ਹੋਣਗੇ ਤੇ ਖਾਲੀ ਰਹਿਣਾ ਸੀ।
ਹਾਂ, ਕੱਦੂ ਕੱਦੂ ਚ ਨਹੀਂ, ਇਹ ਥਾਂ ਖਾਲੀ ਰਹਿਣਾ ਸੀ।
ਉਦੋਂ ਬਾਅਦ ਕੱਦੂ ਕਿੰਨੇ ਕੁ ਦੇ ਬਾਈ ਜੇ ਮੰਨ?
ਹਾਂ, ਉਦੋਂ ਕੱਦੂ ਬਈ ਜਿਵੇਂ ਪਿਛਲੀ ਵਾਰ ਰੇਟ ਸੋਹਣਾ ਸੀਗਾ, ਪਿਛਲੀ ਵਾਰ ਅਸੀਂ 2 2.25 ਦੇ ਆਸ-ਪਾਸ ਪਹੁੰਚੇ ਸੀਗੇ, ਤੇ ਐਤਕੀ ਰੇਟ ਦੇਖੋ ਕੀ ਕਹਿੰਦਾ, ਇਹ ਰੇਟ ਤੇ ਡਿਪੈਂਡ ਆ ਵੀ, ਜਾਣੀ ਕਿ ਇਹ ਫਿਰ ਵੀ ਸੋਹਣੇ ਨਿਕਲਦੇ ਆ।
ਹਾਂ, ਓਕੇ, ਸੋਹਣੇ ਨਿਕਲੇ ਆਉਂਦੇ ਆ। ਠੀਕ ਆ ਬਾਈ, ਜਿਹੜਾ ਇਹ ਲਿਫਾਫਾ ਜ਼ਿਆਦਾਤਰ ਪੁੱਛਦੇ ਸੀਗੇ ਬਾਈ ਵੀ ਕੀ ਰੇਟ ਪੈਂਦਾ, ਇਹ ਵੀ ਦੱਸ ਦਿਓ ਕਿੱਥੋਂ ਤੁਸੀਂ ਲੈਂਦੇ ਆ ਜਿਹੜਾ ਆਹ ਆਪਾਂ ਪਾਉਂਦੇ ਉੱਪਰ।
ਹਾਂ ਬਈ, ਇਹ ਆਪਾਂ ਨੂੰ 130 ਰੁਪਏ ਕਿੱਲੋ ਪੈਂਦਾ ਬਈ। 1 ਕਿੱਲੋ ਦੇ ਵਿੱਚ 90 ਫੁੱਟ ਹੁੰਦਾ, 6 ਫੁੱਟ ਵਾਲਾ, 6 ਫੁੱਟ ਚੌੜਾ, 90 ਫੁੱਟ ਲੰਮਾ।
130 ਰੁਪਏ। 90 ਫੁੱਟ ਲੰਬਾਈ ਹੁੰਦੀ ਹੈ।
ਹਾਂ, ਤੇ ਜਿਹੜੀਆਂ ਇਹ ਆਪਾਂ ਫਾਈਬਰ ਵਾਲੀਆਂ ਸਟਿੱਕਾਂ ਵਰਤੀਆਂ ਬਈ, ਹਾਂ ਫਾਈਬਰ ਦੀਆਂ, ਤੇ ਇਹ ਆਪਾਂ ਨੂੰ ਜੇ ਆਪਾਂ ਮੁੱਲ ਲੈਣੀਆਂ, ਆਪਾਂ ਨੂੰ 16 ਰੁਪਏ ਦੀ ਇੱਕ ਪੈਂਦੀ ਹੈ ਬਈ।
ਇਹ ਫਾਈਬਰ ਦੀਆਂ? ਠੀਕ ਹੈ। ਹੂੰ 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 16 ਦੀ।
ਹਾਂ,
ਠੀਕ ਹੈ। ਤੇ ਇਹ ਜਾਣੀ ਕਿ ਬਾਈ ਹੁਣ ਇਹ ਬਾਅਦ ਚ ਕੰਮ ਆਊਗਾ ਕਿ ਖਤਮ ਹੋ ਜੂ ਲਿਫਾਫਾ ਬਸ ਇੱਕ ਵਾਰੀ?
ਨਹੀਂ ਇਹ ਬਈ ਆਪਣਾ ਤੀਜਾ ਸਾਲ ਚੱਲੀ ਜਾਂਦਾ ਲਿਫਾਫੇ ਨੂੰ, ਹਜੇ ਇਹਨੂੰ ਤੋਂ 2 ਸਾਲ ਹੋਰ ਕੰਮ ਲਵਾਂਗੇ। ਇਹ ਕੰਮ ਫੇਰ ਆਉਂਦਾ ਬਈ, ਜੇ ਇਹਨੂੰ ਜਿਵੇਂ ਹੁਣ ਆਹ ਪਿਆ, ਜਦੋਂ ਇਹ ਸੀਜ਼ਨ ਟੱਪ ਗਿਆ, ਇਹਨੂੰ ਧੋ ਕੇ ਤਹਿ ਮਾਰ ਕੇ ਰੱਖ ਦਾਂਗੇ।
ਅੱਛਾ, ਇਹਨੂੰ ਇਕੱਠਾ ਕਰਕੇ ਉਹਨੂੰ ਰੱਖ ਦੇਣਾ, ਫਿਰ ਖਰਾਬ ਹੋ ਜਾਣਾਗਾ।
ਜੇ ਆਪਾਂ ਐਵੇਂ ਵਾਹਣ 'ਚ ਸੁੱਟ ਦਾਂਗੇ ਫਿਰ ਤਾਂ ਸਾਲ ਵੀ ਨਹੀਂ ਚੱਲਦਾ। ਹਾਂ,
ਠੀਕ ਆ। ਤਾਂ ਦੋਸਤੋ ਜਿਹੜਾ ਆਪਾਂ ਗੁਰਵਿੰਦਰ ਖਾਲਸਾ ਬਾਈ ਕੋਠੇ ਕੋਰ ਸਿੰਘ ਵਾਲੇ ਜ਼ਿਲ੍ਹਾ ਬਠਿੰਡਾ ਬਾਈ, ਅੱਗੇ ਵੀ ਆਪਾਂ ਵੀਡੀਓ ਪਾਉਂਦੇ ਆ, ਸਬਜ਼ੀ ਦਾ ਕੰਮ ਕਰਦਾ ਬਹੁਤ ਵਧੀਆ ਬਾਈ। ਬਾਹਰ ਜਿਹੜਾ ਗਿਆ ਸੀਗਾ ਬਾਹਰਲੀ ਕੰਟਰੀ ਨੂੰ ਛੱਡ ਕੇ ਪੰਜਾਬ ਦੇ ਵਿੱਚ ਆ ਕੇ ਆਪਦੇ ਘਰੇ ਆ ਕੋਠੀ ਆ ਬਾਈ ਦੀ ਨਾਲ ਹੀ ਇੱਥੇ ਬੈਠਾ ਤੇ ਵਧੀਆ ਕੰਮ ਜਿਹੜਾ ਸਬਜ਼ੀ ਦਾ ਕਰ ਰਿਹਾ। ਤੇ ਗੁਰਵਿੰਦਰ ਬਾਈ ਹੋਰ ਕੀ ਸਬਜ਼ੀ ਵਾਲਿਆਂ ਨੂੰ ਸਿਹਤ ਕੀ ਦੇਣਾ ਚਾਹੋਗੇ ਵੀ ਸਬਜ਼ੀ ਵਾਲੇ ਨਵੇਂ ਮੁੰਡੇ ਬਹੁਤ ਆ ਰਹੇ ਆ ਸਬਜ਼ੀ 'ਚ ਤੇ ਘਾਟਾ ਵੀ ਖਾ ਰਹੇ ਆ, ਕਈ ਪ੍ਰੋਫਿਟ ਵੀ ਕਮਾ ਰਹੇ ਆ।
ਸਬਜ਼ੀ 'ਚ ਐਂ ਆ ਬਈ, ਕਈ ਵਾਰੀ ਹੁਣ ਰੀਲਾਂ ਦੇਖ ਕੇ, ਵੀਡੀਓ ਦੇਖ ਕੇ, ਜਿਵੇਂ ਹੁਣ ਮੇਰੀ ਰੀਲ ਵੀਡੀਓ ਦੇਖ ਕੇ ਬਥੇਰੇ ਲੋਕ ਕਿੱਲੇ ਕਿੱਲੇ 2-2 ਕਿੱਲੇ ਸ਼ੁਰੂ ਕਰ ਲੈਂਦੇ ਆ।
ਅਗਲਾ ਸਬਜ਼ੀ ਦਾ ਸ਼ੁਰੂ ਕਰ ਲੈਂਦਾ। ਹੂੰ
ਕਈ ਵਾਰੀ ਨੌਲੇਜ ਦੀ ਕਮੀ ਕਾਰਨ ਉਹ ਘਾਟਾ ਪਾ ਜਾਂਦੀ ਹੈ।
ਹੂੰ
ਨਵੇਂ ਮੁੰਡਿਆਂ ਨੂੰ ਤੇ ਇਹੀ ਹੈ ਵੀ ਜਿਹੜੇ ਬੰਦੇ ਨੇ ਨਵਾਂ ਕੰਮ ਸ਼ੁਰੂ ਕਰਨਾ, 2-4 ਕਨਾਲਾਂ ਤੋਂ ਪਹਿਲਾਂ 1 ਸਾਲ ਤਜਰਬਾ ਲਵੇ।
ਹੂੰ
ਜੇ ਉਹਨੂੰ ਲੱਗੇ ਵਧੀਆ ਕਮਾਈ ਹੈ, ਸੋਹਣਾ ਤਜਰਬਾ, ਜਾਣਕਾਰੀ ਪੂਰੀ ਆ ਗਈ ਹੈ, ਆਉਂਦੇ ਸਾਲ ਭਾਵੇਂ 10 ਕਿੱਲੇ ਲਾ ਲੇ।
ਹੂੰ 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 10 ਕਿੱਲੇ ਲਾ ਲੇ।
ਬਾਈ ਇੱਕ ਮੰਡੀਕਰਨ ਦਾ ਜ਼ਰੂਰ ਦੱਸੋ ਵੀ ਮੰਡੀਕਰਨ ਚ ਜਦੋਂ ਹੁਣ ਮੰਨ ਕੇ ਚਲੋ ਗੋਭੀ ਤੇ ਲਾ ਲਓ, ਲੋਕ ਗੋਭੀ ਵਾਹੀ ਜਾਂਦੇ ਆ, ਤੁਸੀਂ ਹਜੇ ਵੀ ਵੇਚੀ ਜਾਂਦੇ ਹੋ ਗੋਭੀ ਹਨਾ, ਉੱਥੇ ਮੰਡੀ 'ਚ ਹੁਣ ਹੈ ਨਹੀਂਗਾ ਰੇਟ, ਤੁਸੀਂ ਫਿਰ ਬਾਈ ਉਹ ਕੀ ਕਹਿਣਾ ਚਾਹੋਗੇ, ਆਪ ਵੇਚੇ ਹੱਥੀਂ ਵੇਚੇ?
ਹਾਂ ਬਈ ਇਹਦੇ ਚ ਐ ਹੁੰਦਾ ਬਈ ਜਿਵੇਂ ਹੁਣ ਜੇ ਮੈਂ ਕਹਿੰਦਾ ਵੀ 50 ਕਿੱਲੇ ਵਾਲਾ ਹੱਥੀਂ ਵੇਚੂਗਾ, 50 ਕਿੱਲੇ ਵਾਲਾ ਤੋਂ ਸਾਰੀ ਫਸਲ ਹੱਥੀਂ ਨਹੀਂ ਵੇਚੀ ਜਾਣੀ, ਬੰਦਾ ਉਨੀ ਕੁ ਲਾਵੇ।
ਨਹੀਂ ਵੇਚੀ ਜਾਣੀ।
ਜਿਵੇਂ ਹੁਣ ਮੇਰੇ ਕੋਲ 4 ਕਿੱਲੇ ਆ, ਮੈਂ 4 ਕਿੱਲਿਆਂ ਦੇ ਜੇ ਮੈਨੂੰ ਰੇਟ ਨਹੀਂ ਵੀ ਮਿਲੂਗਾ ਤਾਂ ਮੈਂ ਆਰਾਮ ਨਾਲ ਹੱਥੀਂ ਵੇਚ ਸਕਦਾ ਬਈ, ਤੇ ਮੈਂ ਵੇਚਦਾ ਵੀ ਆ।
ਵੇਚ ਸਕਦਾ।
ਤੇ ਤਾਂ ਕਰਕੇ ਜਿਹੜੇ ਨਵੇਂ ਮੁੰਡੇ ਉਹਨਾਂ ਨੂੰ ਕਿ ਇਕੱਠੇ 40 40 50 50 ਕਿੱਲੇ 10 10 ਕਿੱਲੇ ਨਾ ਲਾਓ ਸਬਜ਼ੀ ਨਾ, ਕਈ ਰੇਟ ਨਹੀਂ ਆਉਂਦਾ।
ਕਿੱਲੇ 2 ਕਿੱਲੇ ਤੋਂ ਸਟਾਰਟ ਕਰੋ, ਚਾਰ ਕਨਾਲਾਂ ਤੋਂ ਕਮ ਸੇ ਕਮ।
ਕਿੱਲੇ 2 ਕਿੱਲੇ ਤੋਂ ਸਟਾਰਟ ਕਰੋ ਤੇ ਸਟੈਪ ਬਾय ਸਟਾਰਟ ਕਰੋ ਵੀ ਇੱਕ ਅੱਧੀ ਫਸਲ ਦਾ ਰੇਟ ਆ ਜੇ, ਇੱਕ ਦਾ ਨਾ ਆਊ ਤਾਂ ਵਾਹ ਦੇ ਬੰਦਾ, ਕੋਈ ਦਿੱਕਤ ਨਹੀਂ।
ਵਾਦੇ ਵਾਦੇ, ਠੀਕ ਹੈ।
ਜੇਕਰ ਆਪਣੇ ਕੋਲੇ ਆਪਾਂ ਇਕੱਠੇ 10 ਕਿੱਲੇ ਲਾ ਲਏ, ਉਹਦਾ ਰੇਟ ਨਾ ਆਇਆ ਤਾਂ ਆਪਾਂ ਨੂੰ ਵਾਹੁਣੀ ਪੈ ਗਈ ਤਾਂ ਘਾਟਾ ਬਈ।
ਠੀਕ ਆ। ਤਾਂ ਗੁਰਵਿੰਦਰ ਬਾਈ ਬਹੁਤ ਬਹੁਤ ਧੰਨਵਾਦ ਆ। ਦੋਸਤੋ ਗੁਰਵਿੰਦਰ ਦਾ ਥੱਲੇ ਨੰਬਰ ਚੱਲੀ ਜਾਂਦਾ, ਜੇ ਕਿਸੇ ਨੇ ਜਾਣਕਾਰੀ ਲੈਣੀ ਆ ਤਾਂ ਨੰਬਰ ਤੇ ਕਨੈਕਟ ਕਰ ਸਕਦਾ। ਧੰਨਵਾਦ।